ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਤੇਰਾ, ਜੋ ਕਿਛ ਹੈ ਸੋ ਤੇਰਾ। ਮੇਰਾ ਮੁਝ ਮੈਂ ਕਿਛ ਨਹੀਂ ਕਬੀਰ, ਮੇਰਾ ਮੁਝ ਮੈਂ ਕਿਛ ਨਹੀਂ, ਮੇਰਾ ਮੁਝ ਮੈਂ ਕਿਛ ਨਹੀਂ। ਵਾਹਿਗੁਰੂ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਇਸ ਗੁਰ ਕੋ ਸਿਮਰੋ ਰਾਮ, ਗੁਰ ਮੇਰੇ ਪ੍ਰਾਨ ਸਤਿਗੁਰ ਮੇਰੀ ਰਾਮ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ,
ਬਸ ਯਾਰ ਇਹ ਨਹੀਂ
ਗੁਰ ਕੀ ਰੇਨ ਨਿਤ ਭਜਨ ਕਰੋ, ਜਨਮ ਜਨਮ ਕੀ ਹਮ ਹਰੋ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ ਗੁਰ ਕੇ ਚਰਨ ਧੋਏ ਧੋਏ ਪੀਵਾ। ਤਿਸ ਗੁਰ ਕੋ ਸਿਮਰੋ ਸਾਸ ਸਾਸ, ਗੁਰ ਮੇਰੇ ਪ੍ਰਾਨ ਸਤ ਗੁਰ ਮੇਰੀ ਰਾਸ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ ਗੁਰ ਕੇ ਚਰਨ ਧੋਏ ਧੋਏ ਪੀਵਾ।
ਵਧੀਆ ਲੱਗਿਆ।
ਇਸ ਗੁਰ ਕਾ ਚਲਾਵੋ ਪਾਖਾ, ਮਹਾ ਆਗਣ ਤੇ ਹਾਥ ਤੇ ਰਾਖਾ। ਇਸ ਗੁਰ ਕਾ ਚਲਾਵੋ ਪਾਖਾ, ਮਹਾ ਅਗਨ ਤੇ ਹਾਥ ਤੇ ਰਾਖਾ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ ਗੁਰ ਕੇ ਚਰਨ। ਹਾਂਜੀ, ਬਹੁਤ ਹੀ ਸਤਿਕਾਰਯੋਗ ਹੈਪੀ ਮੈਡੀਕਲ ਉਹਨਾਂ ਵੱਲੋਂ ਵੀ ਸੌ ਰੁਪਈਆ ਕੀਰਤਨ ਦੇ ਸਤਿਕਾਰ ਵਿੱਚ ਆਇਆ। ਹੈਪੀ ਮੈਡੀਕਲ ਵੱਲੋਂ ਸੌ ਰੁਪਈਆ ਹੋਰ ਗੁਰਮੁਖਾਂ ਵੱਲੋਂ ਆਇਆ, ਜਿਨ੍ਹਾਂ ਦੇ ਨਾਮ ਔਰ ਥਾਂ ਗੁਰੂ ਮਹਾਰਾਜ ਆਪ ਜਾਣਦੇ ਨੇ। ਗੁਪਤ ਦਾਨ ਆਏ ਨੇ ਵਿਅੰਗ ਸੰਗਤ ਵੱਲੋਂ ਕੀਰਤਨ ਦੇ ਸਤਿਕਾਰ ਵਿੱਚ ਮਾਇਆ ਆਈ ਹੈ। ਮਹਾਰਾਜ ਚੜ੍ਹਦੀ ਕਲਾ ਰੱਖੇ, ਗੁਰਸਿੱਖੀ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨਗੇ। ਇਸ ਗੁਰ ਕੈ ਗ੍ਰਹਿ ਧੋਵੋ ਪਾਣੀ, ਜਿਸ ਗੁਰ ਤੇ ਅਕਲ ਗਤ ਜਾਣੀ। ਇਸ ਗੁਰ ਕੈ ਗ੍ਰਹਿ ਧੋਵੋ ਪਾਣੀ, ਜਿਸ ਗੁਰ ਤੇ ਅਕਲ ਗਤ ਜਾਣੀ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ ਗੁਰ ਕੇ ਚਰਨ ਧੋਏ ਧੋਏ ਪੀਵਾ। ਜਿਸ ਗੁਰ ਕੋ ਸਿਮਰੋ ਸਾਸ ਸਾਸ, ਗੁਰ ਮੇਰੇ ਪ੍ਰਾਣ ਸਤਿਗੁਰ ਮੇਰੀ ਰਾਸ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ ਗੁਰ ਕੇ ਚਰਨ ਧੋਏ ਧੋਏ ਪੀਵਾ।
ਆਈਫੋਨ ਦਾ ਇਹ ਅੱਡੋ ਅੱਡ ਇਹ ਐਂਡਰੋਇਡ ਜੋ ਮਿਲਿਆ ਕੇ ਆਈਫੋਨ ਆਈਫੋਨ ਐਂਡਰੋਇਡ।
ਜੀਵਾ ਗੁਰ ਕੇ ਚਰਨ ਧੋਏ ਧੋਏ ਪੀਵਾ। ਦਰਸ਼ਨ ਦੇਖ ਦੇਖ ਜੀਵਾ ਗੁਰ ਕੇ ਚਰਨ ਧੋਏ ਧੋਏ ਪੀਵਾ। ਤਿਸ ਗੁਰ ਕੋ ਸਿਮਰੋ ਸਾਸ ਸਾਸ, ਗੁਰ ਮੇਰੇ ਪ੍ਰਾਣ ਸਤਿਗੁਰ ਮੇਰੀ ਰਾਸ। ਗੁਰ ਕੋ ਸਿਮਰੋ ਸਾਸ ਸਾਸ, ਗੁਰ ਮੇਰੇ ਪ੍ਰਾਣ ਸਤਿਗੁਰ ਮੇਰੀ ਰਾਸ। ਗੁਰ ਕਾ ਦਰਸ਼ਨ
ਦੇਖ ਦੇਖ ਜੀਵਾ ਗੁਰ ਕੇ ਚਰਨ ਧੋਏ ਧੋਏ ਪੀਵਾ।
ਦੋ ਟੀਮਾਂ ਜੋ ਕਿ ਇੰਟਰਨੈਸ਼ਨਲ ਗੱਤਕਾ ਪਾਰਟੀ ਤਲਵੰਡੀ ਸਾਬੋ ਅਤੇ ਜਥੇਦਾਰ ਹਰਵੰਸ ਸਿੰਘ, ਉਹਨਾਂ ਦੀ ਰਹਿਨੁਮਾਈ ਦੇ ਹੇਠ ਚੱਲਦੀ ਹੋਈ ਟੀਮ ਪਿੰਡ ਪੰਧੇਰ ਤੋਂ, ਜ਼ਿਲ੍ਹਾ ਬਰਨਾਲਾ, ਅਤੇ ਦੂਸਰੀ team Guru Hargobind senior secondary school European, ਜੋ ਕਿ ਪਰਮਾਤਮਾ ਦੇ ਰਹਿਨੁਮਾਈ ਹੇਠ ਚੱਲ ਰਹੀ ਹੈ। ਅੱਗੇ ਛੋਟੇ ਛੋਟੇ ਬੱਚੇ ਮਿਹਰ ਬਖਸ਼ੇ ਉਹਨਾਂ ਨੂੰ।
ਆਪਣਾ ਪਿਆਰ ਸਦਾ ਸਦਾ ਤਿਸ ਗੁਰ ਕੋ ਕਰੀ ਨਮਸਕਾਰ।
ਕੀਰਤਨ ਦੇ ਸਤਿਕਾਰ ਦੇ ਵਿੱਚ ਰੱਖਿਆ ਆਪਣੇ ਸੰਗਤ ਜੀ ਵੱਲੋਂ।
ਲਾਈਵ ਚੱਲ ਰਹੀ।
ਚਲਾਉਂਗਾ ਉੱਥੇ ਜਾ ਕੇ ਜੀ।
ਠੀਕ ਹੈ ਜੀ, ਲਾਈਵ ਤੁਸੀਂ ਇਸ ਤੇ ਲਿਖ ਦਿਓ ਮੈਨੂੰ, ਆਪਾਂ ਸਾਰੇ ਬੱਚਿਆਂ ਤੋਂ ਕਰਵਾ ਵਿੱਚੋਂ ਵਿੱਚੋਂ ਕਲਿੱਪ ਬਣਾ ਦਿਓ ਬੱਚਿਆਂ ਦੀ ਨਾਲ ਨਾਲ।
ਯਾਰ ਰਾਹ 'ਚ ਲੋਟ ਨਹੀਂ ਆਉਂਦਾ ਜੀ।
ਮੈਂ ਕਹਿਣਾ ਵੀ ਲਾਈਵ ਦੇ ਚੈੱਕ ਕਰੋ ਹੁਣ ਵੀ ਆਏ ਇਸ ਤੇ ਤੁਸੀਂ ਲਿਖ ਦਿਓ ਵੀ ਅਸੀਂ ਆ ਦੱਸ ਦਾਂਗੇ ਵੀ ਇਸ ਤੇ ਲਾਈਵ।
ਠੀਕ ਠੀਕ।
ਜਿਸ ਗੁਰ ਕਾ ਗ੍ਰਹਿ ਸੋ ਪਾਈ, ਜਿਸ ਗੁਰ ਤੇ ਅਕਲ ਕਾ ਜਾਣੀ। ਜਿਸ ਗੁਰ ਕੈ ਗ੍ਰਹਿ ਕੀ ਸੋਨੀਤ, ਜਿਸ ਪ੍ਰਸਾਦ ਵੈਰੀ ਪ੍ਰਭ ਮੀਤ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਜੀਵਾ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਜੀਵਾ। ਜਿਨ ਗੁਰ ਮੋਕੋ ਦੀਨਾ ਜੀਉ, ਆਪਣਾ।
ਆਪੇ ਮੁੱਲ ਲਿਓ। ਆਪਣਾ ਦਾਸਰਾ ਆਪੇ ਮੁੱਲ ਲਿਓ, ਆਪੇ ਲਾਇਓ ਆਪਣਾ ਪਿਆਰ। ਸਦਾ ਸਦਾ ਜਿਸ ਗੁਰ ਕੋ ਕਰੀ ਨਮਸਕਾਰ, ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਜੀਵਾ, ਗੁਰ ਕਾ ਦਰਸ਼ਨ।